ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕੱਲ੍ਹ ਵਾਲੀ ਵੀਡੀਓ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਇਦਾਂ ਹੀ ਮੇਰੇ ਚੈਨਲ ਦੇ ਨਾਲ ਬਣੇ ਰਹੋ। ਤੇ ਦੋ ਚਾਰ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ ਸੀਗੀਆਂ। ਕੱਲ੍ਹ ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਸੀਗੀ ਕਿ ਮੈਨੂੰ ਮਤਲਬ ਗਲਤ ਕਮੈਂਟ ਆਉਂਦੇ ਆ, ਉਸ ਇਨਸਾਨ ਦੇ ਦੁਬਾਰਾ ਫੇਰ ਕਮੈਂਟ ਆਏ ਨੇ ਕਿ ਤੂੰ ਮਤਲਬ ਇਦਾਂ ਦੀ ਐ, ਉਦਾਂ ਦੀ ਐ, ਜਾਂ ਤੂੰ ਸਮਾਨ ਚੁੱਕ ਕੇ ਲੈ ਗਈ ਐ। ਮੇਰਾ ਫੇਰ ਅੱਜ ਉਹਨੂੰ ਜਵਾਬ ਆ, ਜੇ ਗੱਲ ਪੈਸਿਆਂ ਦੀ ਆਵੇ ਨਾ, ਲੈਣੇ ਹੀ ਹੋਣਗੇ, ਦੇਣੇ ਕਿਸੇ ਦੇ ਨਹੀਂ ਐ। ਤੇ ਜੇ ਗੱਲ ਸਮਾਨ ਦੀ ਆਵੇ ਤੇ ਸਮਾਨ ਵੀ ਇਹ ਸਮਝੋ ਮੈਂ ਮੁੱਲ ਹੀ ਲਿਆ, ਬੜਾ ਪੈਸਾ ਦੇ ਦਿੱਤਾ। ਸਿਰਫ ਇੱਕ ਮੇਰੀ ਮਜਬੂਰੀ ਸੀਗੀ, ਜੋ ਮੇਰੇ ਤੇ ਹਾਲਾਤ ਸੀਗੇ, ਜਿਹੜਾ ਮੇਰੇ ਤੇ ਵਕਤ ਸੀਗਾ, ਮੈਂ ਜਾਣਦੀ ਆ ਜਾਂ ਮੇਰੇ ਘਰ ਦੇ ਜਾਣਦੇ ਜਾਂ ਪਰਮਾਤਮਾ ਜਾਣਦਾ। ਲੋਕਾਂ ਨੂੰ ਤੇ ਲੱਗਦਾ ਕਿ ਇਹਨੇ ਬੜੀ ਖੁਸ਼ੀ ਨਾਲ ਫੈਸਲਾ ਲੈ ਲਿਆ, ਪਰ ਹਰ ਫੈਸਲਾ ਖੁਸ਼ੀ ਨਾਲ ਨਹੀਂ ਹੁੰਦਾ। ਕਈ ਵਕਤ ਬੰਦਿਆਂ ਦੀ ਮਜਬੂਰੀ ਵੀ ਹੁੰਦੀ ਹੈ ਕਿ ਉਹਨੂੰ ਫੈਸਲਾ ਲੈਣਾ ਹੀ ਪੈਂਦਾ। ਬਾਕੀ ਫੇਰ ਮੈਂ ਅਗਲੇ ਵਾਰੀ ਫੇਰ ਕਮੈਂਟ ਆਇਆ ਕਿ ਮੈਂ ਤੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਮੈਂ ਯੂਕੇ ਤੋਂ ਆ। ਤੂੰ ਫਿਰ ਯੂਕੇ ਬੈਠਾ ਕੀ ਕਰਦਾ? ਤੂੰ ਕਰਾ ਟਿਕਟਾਂ ਤੇ ਤੂੰ ਇੱਥੇ ਹੀ ਆ ਜਾ। ਤੇ ਸਿੱਧਾ ਨਾਰਵਾ ਮੇਰਾ ਘਰ ਹੀ, ਤੇ ਉੱਥੇ ਮੈਂ ਆਉਣਾ ਵੀ ਆ। ਜੇ ਤੇਰੇ 'ਚ ਦਮ ਹੋਏਗਾ ਨਾ ਤੇ ਤੂੰ ਮੈਨੂੰ ਰੋਕ ਕੇ ਵਿਖਾ ਦੀਂ। ਇਹ ਤੂੰ ਆਪਣਾ ਭੁਲੇਖਾ ਕੱਢ ਦੇ ਕਿ ਮੈਂ ਨਹੀਂ ਆਉਣਾ, ਠੀਕ ਆ ਨਾ? ਬਾਕੀ ਮੈਂ ਕੱਲ੍ਹ ਵੀ ਕਿਹਾ ਸੀ, ਆਈਡੀਆਂ ਤੇ ਕਮੈਂਟ ਕਰਨ ਨਾਲ ਕੋਈ ਨਹੀਂ ਬਣਨਾ। ਜੇ ਤੂੰ ਮੇਰੇ ਨਾਲ ਟੱਕਰਨਾ, ਸਿੱਧਾ ਸਾਹਮਣੇ ਟੱਕਰ। ਜੇ ਤੇਰੇ 'ਚ ਦਮ ਹੋਏਗਾ ਤੂੰ ਮੈਨੂੰ ਰੋਕ ਕੇ ਵਿਖਾ ਦੀਂ, ਤੇ ਜੇ ਮੇਰੇ 'ਚ ਦਮ ਹੋਏਗਾ ਮੈਂ ਤੈਨੂੰ ਆ ਕੇ ਵਿਖਾ ਦਾਂਗੀ। ਤੇ ਮੈਂ ਆਉਣਾ ਹੀ। ਤੂੰ ਵੀ ਜਲਦੀ ਕਰ, ਆਪਣੀ ਟਿਕਟ ਟੁਕਟ ਕਰਾ ਤੇ ਯੂਕੇ ਤੋਂ ਇੱਥੇ ਹੀ ਆ ਜਾ ਸਿੱਧਾ, ਤੇ ਫੇਰ ਮੇਰੇ ਨਾਲ ਗੱਲ ਕਰੀਂ। ਤੇ ਅੱਜ ਤੋਂ ਬਾਅਦ ਮੇਰੀ ਆਈਡੀ ਤੇ ਕੋਈ ਇਹੋ ਜਿਹਾ ਕਮੈਂਟ ਨਾ ਕਰੀਂ, ਤੇਰਾ ਵੀ ਭਲਾ ਇਹਦੇ 'ਚ ਹੀ ਆ। ਬਾਕੀ ਮੈਨੂੰ ਪਤਾ ਵੀ ਹੈ ਕੌਣ ਕਰਦਾ, ਕੌਣ ਨਹੀਂ ਕਰਦਾ। ਮੈਂ ਨਾਂ ਕਿਸੇ ਦਾ ਲੈਣਾ ਨਹੀਂ ਚਾਹੁੰਦੀ, ਨਾਂ ਨਹੀਂ ਮੈਂ ਲੈਣਾ ਚਾਹੁੰਦੀ, ਠੀਕ ਹੈ ਨਾ? ਬਾਕੀ ਚਲੋ ਇਹ ਤੇ ਜਿਹੜੀਆਂ ਗੱਲਾਂ ਸੀਗੀਆਂ, ਇਹ ਤੇ ਮੈਨੂੰ ਸੀਗਾ ਕਿਸੇ ਦੇ ਕਮੈਂਟਾਂ ਦਾ reply. ਬਾਕੀ ਕੱਲ੍ਹ ਤੁਸੀਂ ਵੀਡੀਓ ਵੇਖੀ ਤੇ ਤੁਸੀਂ ਉਹਦੇ ਵਿੱਚ ਕਿਹਾ ਸੀ ਤੁਸੀਂ ਬਿੰਦੀ ਲਾ ਕੇ ਵੀਡੀਓ ਪਾਇਆ ਕਰੋ। ਬਿੰਦੀ ਮੈਂ ਲਾਈ ਹੁੰਦੀ ਹੈ, ਬਿੰਦੀ ਕੱਲ੍ਹ ਵੀ ਲਾਈ ਸੀਗੀ, ਪਰ ਛੋਟੀ ਲਾਈ ਸੀਗੀ। ਬਾਕੀ ਇੱਕ ਦੋ ਕਮੈਂਟ ਹੋਰ ਸੀਗਾ ਕਿ ਤੁਸੀਂ ਤਜਿੰਦਰ ਭਾਜੀ ਹੋਣਾਂ ਨਾਲ ਹੁਣ ਕੰਮ ਨਹੀਂ ਕਰਨਾ। ਤਜਿੰਦਰ ਭਾਜੀ ਹੋਣਾਂ ਨੇ ਹਜੇ ਮੈਨੂੰ ਆਪਣੇ ਚੈਨਲ ਤੇ ਬੁਲਾਇਆ ਹੀ ਨਹੀਂ ਹੈ। ਜਿੱਦਣ ਭਾਜੀ ਹੋਣੀ ਬੁਲਾਉਣਗੇ ਤੇ ਮੈਂ ਉਹਨਾਂ ਨਾਲ ਕੰਮ ਕਰਨ ਲਈ ਤਿਆਰ ਹਾਂ, ਮੈਂ ਉਹਨਾਂ ਨਾਲ ਕੰਮ ਕਰਨਾ ਹੈ। ਹਜੇ ਚਲੋ ਉਹ ਵੀ ਥੋੜ੍ਹੇ ਬਿਜ਼ੀ ਨੇ, ਤੁਹਾਨੂੰ ਪਤਾ ਹੀ ਹੈ, ਤੇ ਮੇਰੀ ਵੀ ਨਵੀਂ ਨਵੀਂ ਮੈਰਿਜ ਹੋਈ ਹੈ, ਮੈਂ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਬਿਜ਼ੀ ਹਾਂ, ਇਸ ਕਰਕੇ ਮੈਂ ਮਤਲਬ ਹਜੇ ਉੱਧਰ ਜਾਣਾ ਨਹੀਂ ਸ਼ੁਰੂ ਕੀਤਾ। ਤੇ ਬਾਕੀ ਇੱਕ ਦੋ ਕਮੈਂਟ ਹੋਰ ਸੀਗਾ, ਦੀ ਤੁਸੀਂ ਹੱਥ ਬੜੇ ਹਿਲਾਉਂਦੇ ਹੋ, ਇਸ ਕਰਕੇ ਅੱਜ ਮੈਂ ਆਪਣੇ ਹੱਥ ਏਦਾਂ ਫੜ ਕੇ ਰੱਖੇ ਆ, ਬੰਨ੍ਹ ਕੇ ਰੱਖੇ ਆ ਕਿ ਅੱਜ ਮੈਂ ਹਿਲਾਉਣੇ ਨਹੀਂ ਆ। ਬਾਕੀ ਚੰਗਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਏਦਾਂ ਹੀ ਮੇਰੇ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਤੁਹਾਨੂੰ ਮਿਲਦੇ ਹਾਂ ਅਗਲੇ ਨੈਕਸਟ ਵਲੌਗ ਦੇ ਨਾਲ। ਚੰਗਾ ਜੀ, ਬਾਏ ਬਾਏ ਸਾਰਿਆਂ ਨੂੰ।